ਪੇਸ਼ ਹੈ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਬਾਰੇ ਕਵਿਸ਼ਰੀ।
ਇਕੱਠੇ ਕਰਕੇ ਸਾਥੀਆਂ ਨੂੰ ਖਾਵੇ ਸੌ ਗੱਜ ਕੇ ਪਰਵਾਨਾ, ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਦਿਨ ਭਾਗਾਂ ਵਾਲਾ ਸੀ ਬੰਨਿਆ ਜਦੋਂ ਕੇਸਰੀ ਚੀਰਾ, ਵੰਨ ਸਿਹਰਾ ਮੱਥੇ ਤੇ ਸੋਹਣਾ ਸਜੇ ਪੈਣ ਦਾ ਵੀਰਾ। ਜਾਊ ਮੌਤ ਬੰਨ ਲਾੜੀ ਗੱਭਰੂ ਹੋਇਆ ਫਿਰੇ ਦੀਵਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਵਿੱਚ ਆਰ ਅਸੈਂਬਲੀ ਦੇ ਜੋਧਾ ਪਾਊ ਜਾਂ ਤਰਥੱਲੀ, ਛੱਡ ਜਾਣੀ ਜ਼ਾਲਮ ਨੇ ਗੱਦੀ ਜੋ ਹਿੰਦ ਦੇਸ਼ ਦੀ ਮੱਲੀ। ਡਰ ਡਰ ਕੇ ਭੱਜਣਗੇ ਸਿੱਟੂ ਬੰਬ ਜਦੋਂ ਮਸਤਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਮਰ ਪਾਪੀ ਜ਼ਾਲਮ ਨੂੰ ਜਿਹਨੇ ਲਾਲੇ ਨੂੰ ਮਰਵਾਇਆ, ਪਤਾ ਲੱਗ ਜੂ ਗੋਰਿਆਂ ਨੂੰ ਹੈ ਕੋਈ ਸੀਨੀ ਮਾਂ ਦਾ ਜਾਇਆ। ਦੋ ਸੌ ਦਸ ਕਾਟੇ ਨੂੰ ਮਾਰਿਆ ਸਿਨਕੇ ਜਦੋਂ ਨਿਸ਼ਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਰਾਵੀ ਦੇ ਕੰਢੇ ਤੇ ਰੋਸ਼ਨ ਸਮਾਜ ਲਾ ਕੇ ਕੀਤਾ ਪੁਰਨ ਸੂਰਮਿਆਂ ਨੇ ਛੱਡਣਾ ਦੇਸ਼ ਆਜ਼ਾਦ ਕਰਾ ਕੇ। ਭਾਰਤ ਦੇ ਲੋਕਾਂ ਤੇ ਚੱਲਣਾ ਹਟ ਜੂ ਹੁਕਮ ਬਿਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਪੁੱਤ ਭਾਰਤ ਮਾਤਾ ਦਾ ਕਰ ਗਿਆ ਦੇਸ਼ ਲਈ ਕੁਰਬਾਨੀ, ਫਾਂਸੀ ਦੇ ਤਖਤੇ ਤੇ ਉਡੀਕੇ ਮੌਤ ਖੜੀ ਦਿਲ ਜਾਨੀ। ਚੜ੍ਹਿਆ ਲਿਸਟ ਸ਼ਹੀਦਾਂ ਦਾ ਦਾਰਿਆ ਰੱਖੂ ਜਾ ਜਮਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਲਿਆ ਵੀਰ ਭਗਤ ਸਿੰਘ ਨੇ ਹੱਥੀਂ ਬੰਨ ਸ਼ਹੀਦੀ ਗਾਨਾ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।